ਹਾਏ ਰੱਬਾ, ਮੈਂ ਤਾਂ ਕਿਤੇ ਤੁਰ ਤੁਰ ਕੇ ਹੰਬ ਵੀ ਗਈ ਆ। ਮੈਂ ਤਾਂ ਕੋਈ ਥਾਂ ਨਹੀਂ ਛੱਡਿਆ ਫੋਲਣ ਵਾਲਾ। ਤੇ ਕਿਤੇ ਪਤਾ ਨਹੀਂ ਲੱਗਾ ਮੁੰਡਾ ਚੱਲ ਕਿੱਧਰ ਨੂੰ ਗਿਆ ਵਾ। ਸਵੇਰ ਦਾ ਭੁੱਖਣ ਭਾਣਾ ਵਾ, ਕਿਤੇ ਰੋਟੀ ਵੀ ਨਹੀਂ ਖਾਧੀ। ਤੇ ਜੇ ਦੱਸ ਤੂੰ ਪੁੱਤ ਕਿਤੇ ਜਾਣਾ ਸੀ ਤੇ ਮੈਨੂੰ ਦੱਸ ਦਿੰਦਾ, ਮੈਂ ਤੈਨੂੰ ਲੈ ਕੇ ਚਲ ਜਾਂਦੀ। ਜੇ ਕੋਈ ਚੁੱਕ ਕੇ ਲੈ ਗਿਆ ਤੇ ਮੈਂ ਦੱਸ ਕੀ ਕਰੂੰਗੀ? ਮੈਨੂੰ ਤੇ ਕੋਈ ਸਮਝ ਨਹੀਂ ਆਉਣ ਡਈ, ਕਿੱਥੇ ਜਾਵਾਂ ਮੈਂ ਹੁਣ?
ਮੰਮੀ ਲੈ ਪਾਣੀ। ਲੱਗਾ ਪਤਾ ਕੋ?
ਨਹੀਂ ਪਤਾ ਕਿੱਥੇ ਗੁਰਮੀਤ ਲੱਗਣਾ ਵਾ। ਮੈਂ ਤੇ ਸਾਰਾ ਪਿੰਡ ਫੇਰ ਆਈ ਆ, ਥੱਕ ਵੀ ਗਈ ਗਲੀਆਂ 'ਚ ਫਿਰ ਫਿਰ ਕੇ। ਹਾਰ ਕੇ ਗੁਰਦੁਆਰੇ ਲੌਸਮੈਂਟ ਕਰਵਾ ਕੇ ਆਈ ਆ ਵੀ ਚੱਲ ਜੇ ਕਿਸੇ ਨੂੰ ਪਤਾ ਲੱਗੇ ਤੇ ਕੋਈ ਮੇਰੇ ਘਰੇ ਦੱਸ ਦਵੇ, ਕਿਤੇ ਲੱਭ ਜਾਵੇ ਤੇ ਚੰਗੀ ਗੱਲ ਵਾ, ਨਹੀਂ ਤੇ ਮੈਨੂੰ ਤੇ ਬੜੀ ਟੈਨਸ਼ਨ ਹੋਣ ਡਈ ਆ।
ਮੰਮੀ, ਇੱਥੇ ਜਿੰਨਾ ਮਰਜ਼ੀ ਤੁਸੀਂ ਤੁਰੇ ਫਿਰੋ, ਕੋਈ ਫਾਇਦਾ ਨਹੀਂ ਆ। ਤੁਸੀਂ ਮੰਨ ਲਓ, ਇਹ ਜ਼ਰੂਰ ਉਹ ਲੈ ਕੇ ਗਈ ਸਾਡਾ ਮੁੰਡਾ ਚੁੱਕ ਕੇ।
ਨਹੀਂ ਉਹਨੇ ਕੀ ਕਰਨਾ ਸੀ? ਉਹ ਤੇ ਉਹ ਗੱਲ ਸਹੁਰਿਆਂ ਨੇ ਆਪ ਘਰੋਂ ਕੱਢੀ ਆ, ਨਾ ਉਹ ਘਰ ਦੀ ਤੇ ਨਾ ਉਹ ਘਾਟ ਦੀ ਆ। ਉਹਨੇ ਮੁੰਡਾ ਲੈ ਕੇ ਕਿੱਥੇ ਜਾਣਾ ਸੀ? ਪੇਕੇ ਥੋੜਾ ਫੜ ਸਕਦੀ ਆ ਆਪਣੇ। ਤੈਨੂੰ ਕਿਉਂ ਨਹੀਂ ਸਮਝ ਆਉਂਦੀ? ਤੇਰੀ ਬਾਰ-ਬਾਰ ਸੂਈ ਉੱਤੇ ਜਾਂਦੀ ਆ।
ਤੇ ਮੰਮੀ ਜਾਵੇ ਕਿਉਂ ਨਾ, ਮੈਨੂੰ ਤੇ ਸ਼ੱਕ ਹੀ ਉਹਦੇ ਤੇ ਆ, ਤੇ ਮੁੰਡਾ ਉਸੇ ਨੇ ਖੜਿਆ ਵਾ।
ਨਹੀਂ ਗੁਰਮੀਤ, ਤੂੰ ਤੇ ਜਾਣ ਕੇ ਉੱਤੇ ਇਲਜ਼ਾਮ ਲਾਈ ਜਾਣ ਡਈ ਆ। ਉਹਨਾਂ ਨੇ ਕੀ ਕਰਨਾ ਮੁੰਡਾ ਸਾਡਾ ਖੜ ਕੇ?
ਮੰਮੀ, ਮੈਂ ਜਾਣ ਕੇ ਇਲਜ਼ਾਮ ਨਹੀਂ ਲਾਉਣ ਡਈ ਹੈਗੀ, ਤੇ ਤੁਹਾਨੂੰ ਕੀ ਹੁੰਦਾ ਜੇ ਇੱਕ ਵਾਰੀ ਜਾ ਕੇ ਉੱਥੇ ਵੇਖ ਆਈਏ?
ਨਹੀਂ ਜੇ ਅਸੀਂ ਉੱਥੇ ਚੱਲ ਗਏ ਨਾ, ਅੱਗੇ ਉਹਨਾਂ ਨੂੰ ਮੈਂ ਤੇ ਫੋਨ ਕਰਕੇ ਪਛਤਾਉਣ ਡਈ ਆ, ਤੇ ਜੇ ਹੁਣ ਉੱਥੇ ਚੱਲ ਗਏ ਤਾਂ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਮੁੰਡਾ ਇਹਨਾਂ ਨੂੰ ਹਜੇ ਵੀ ਨਹੀਂ ਮਿਲਿਆ, ਤੇ ਉਹਨਾਂ ਦੇ ਸਾਨੂੰ ਉਸੇ ਵੇਲੇ ਥਾਣੇ ਫੜਾ ਦੇਣਾ ਵਾ। ਤੇ ਫੇਰ ਅਸੀਂ ਕੀ ਕਰਾਂਗੇ? ਸਾਡੇ ਮਗਰ ਕਿੰਨੇ ਜਾਣਾ ਵਾ? ਛਿੰਦਾ ਵੀ ਘਰ ਹੈ ਨਹੀਂ ਆ।
ਉਹ ਕਿਤੇ ਨਹੀਂ ਥਾਣੇ ਸਾਨੂੰ ਫੜਾਉਂਦੇ ਹੈਗੇ ਉਸੇ ਵੇਲੇ। ਉਹਨਾਂ ਨੇ ਉੱਥੇ ਪੁਲਿਸ ਘਰ ਨਹੀਂ ਬਿਠਾਲ ਕੇ ਰੱਖੀ ਹੈਗੀ ਕਿ ਉਸੇ ਵੇਲੇ ਸਾਨੂੰ ਉਹ ਫੜਾ ਦੇਣਗੇ। ਤੂੰ ਇੱਕ ਵਾਰੀ ਮੇਰੇ ਆਖੇ ਲੱਗ ਕੇ ਨਾ ਤੇ ਉੱਥੇ ਵੇਖ ਕੇ ਆਈਏ। ਜੇ ਨਾ ਮੁੰਡਾ ਉੱਥੇ ਹੋਊਗਾ, ਫੇਰ ਆਪਾਂ ਥਾਣੇ ਜਾਵਾਂਗੇ ਤੇ ਫੇਰ ਆਪਾਂ ਰਿਪੋਰਟ ਉਹਨਾਂ ਦੇ ਲਿਖਾ ਕੇ ਆਵਾਂਗੇ ਕਿ ਇਹਨਾਂ ਨੇ ਸਾਡਾ ਮੁੰਡਾ ਗਾਇਬ ਕੀਤਾ ਵਾ।
ਨਹੀਂ ਇਹ ਤੇ ਹੁਣ ਰੱਬ ਹੀ ਜਾਣਦਾ ਨਾ, ਜਿੰਨਾ ਚਿਰ ਗੁਰਮੀਤ ਮੁੰਡਾ ਦੀਦਾ ਨਹੀਂ ਨਾ, ਉਹਨਾਂ ਚਿਰ ਕੁਛ ਨਹੀਂ ਕਰ ਸਕਦੇ। ਨਾ ਤਾਂ ਅਸੀਂ ਉਹਨਾਂ ਤੇ ਸਿੱਧਾ ਇਲਜ਼ਾਮ ਲਾ ਸਕਦੇ ਆ, ਅਸੀਂ ਕਿਹੜਾ ਉਹਨਾਂ ਨੂੰ ਚੁੱਕਦਾ ਵੇਖਿਆ ਵਾ? ਸਾਂਭਿਆ ਤੇ ਮੁੰਡਾ ਸਾਡੇ ਕੋ ਨਹੀਂ ਗਿਆ। ਉਹ ਗੱਲ ਜੇ ਅਸੀਂ ਉਹ ਰਾਖੀ ਕੀਤੀ ਹੁੰਦੀ ਤੇ ਮੁੰਡਾ ਘਰੋਂ ਬਾਹਰ ਜਾਂਦਾ ਹੀ ਨਾ।
ਤੇ ਮੰਮੀ ਅਸੀਂ ਕਿਉਂ ਨਹੀਂ ਸਾਂਭਿਆ ਹੈਗਾ? ਘਰ ਦੇ ਵਿੱਚ ਉਹਨੂੰ ਰੱਖਿਆ, ਚੰਗਾ ਚੋਖਾ ਨੂੰ ਖਾਣ ਪੀਣ ਨੂੰ ਦੇਣ ਡਏ ਆ, ਹੋਰ ਨਿਆਣਾ ਕਿੱਦਾਂ ਰੱਖੀਦਾ ਵਾ? ਤੁਸੀਂ ਵੀ ਉਹਨਾਂ ਦੀ ਬੋਲੀ ਬੋਲਣ ਡੈ ਪਏ ਜੇ। ਰਮਾਨ ਨਾਲ ਮੇਰੇ ਮਗਰ ਲੱਗੋ ਤੇ ਚਲੋ ਉੱਥੇ ਵੇਖ ਕੇ ਆਈਏ ਇੱਕ ਵਾਰੀ।
ਚੱਲ ਫਿਰ ਘਰ ਬੂਹੇ ਬੰਦ, ਚੱਲ ਜਾਂਦੇ ਆ, ਤੇਰਾ ਵੀ ਵਹਿਮ ਕੱਢ ਦਿੰਨੀ ਆ। ਤੇ ਜੇ ਕਿਤੇ ਉੱਥੇ ਹੋਈ ਨਾ ਬੇਇੱਜ਼ਤੀ ਤੇ ਗਾੜੀ ਮੈਂ ਤੈਨੂੰ ਕਰਨਾ ਹੀ ਆ।
ਕੋਈ ਨਹੀਂ, ਮੈਂ ਕਰਾ ਲੂੰਗੀ ਬੇਇੱਜ਼ਤੀ ਤੇ ਉਹਨਾਂ ਦੀ ਵੀ ਕਰ ਲੂੰਗੀ।
ਇੱਥੇ ਬਹਿ ਜੰਨੇ ਆ। ਮਾਤਾ ਨੇ ਹੁਣ ਪਾਣੀ ਲਿਆ ਤੇ ਮੈਂ ਦੇਣ ਦੀ ਕਿਤੇ। ਚੱਲ ਇੱਥੇ ਸਾਵੇਂ ਘੜੀ ਬਹਿ ਜੰਨੇ, ਕੋਈ ਗੱਲ ਨਹੀਂ।
ਗੁਰਨਾਮ, ਤੂੰ ਕਿੱਥੋਂ ਆਇਆ ਵਾ ਕਹੀ ਲੈ ਕੇ?
ਉਹ ਮਾਤਾ, ਵੱਢ ਵੇਖਣ ਗਿਆ ਸੀ ਵੀ ਫੋਲ ਕੇ ਵੇਖਿਆ ਵੀ ਵੱਤਰ ਕਿ ਨਹੀਂ, ਪਰ ਗਿੱਲਾ ਅਜੇ। ਹੁਣ ਦੋ ਚਾਰ ਠਹਿਰ ਕੇ ਫੇਰ ਵਾਹੁਣੇ ਮਾੜੀ, ਫਿਰ ਸਿਆੜ ਕੱਢ ਦਿੰਦੇ ਆ, ਸੁੱਕ ਜੂਗੀ, ਫਿਰ ਕਣਕ ਬੀਜ ਦਾਂਗੇ ਠਹਿਰ ਕੇ।
ਤੇ ਤੂੰ ਉੱਥੇ ਅੰਦਰ ਬਹਿ ਜਾਨਾ ਪੱਖੇ ਥੱਲੇ, ਇੱਥੇ ਜੇ ਬਹਿ ਗਿਆ ਗਰਮੀ 'ਚ।
ਉਹ ਇੱਥੇ ਠੀਕ ਆ ਮਾਤਾ, ਅੰਦਰ ਮੈਂ ਕਰਨਾ ਵਾ। ਜੋ ਜਾਣਾ ਨਾ ਫੇਰ ਮੱਥੇ ਲੱਗਦੀ ਮੇਰੇ ਤੇ ਮੈਨੂੰ ਫੇਰ ਜ਼ਹਿਰ ਚੜਦੀ ਆ। ਜਿੱਦਾਂ ਦੇ ਕੰਮ ਕੀਤੇ ਨਾ, ਮੇਰਾ ਜੀ ਕਰਦਾ ਗੁੱਤੋਂ ਫੜ ਕੇ ਨਾ ਘਰੋਂ ਬਾਹਰ ਕੱਢਦਾ ਉਹਨੂੰ।
ਪੁੱਤ, ਘਰੋਂ ਕੱਢ ਕੇ ਅਸੀਂ ਕਰਾਂਗੇ? ਉਹ ਵੀ ਉਦਾਂ ਦੀ ਹੋ ਗਈ ਤੇ ਅਸੀਂ ਵੀ ਉਦਾਂ ਦੇ ਹੋ ਗਏ, ਅਸੀਂ ਤੇ ਇੱਕੋ ਜਿਹੇ ਹੋ ਗਏ ਫਿਰ। ਉਹ ਤੇ ਵੱਡੀ ਮੂਰਖ ਵਾ, ਤੇ ਕੀ ਕਰਾਂਗੇ ਅਸੀਂ? ਰਹਿਣ ਦੇ ਜਿੱਦਾਂ ਦੀ ਹੈਗੀ, ਘਰੇ ਬੈਠੀ ਇਹਨੂੰ।
ਉਹ ਹਿੱਸੇ ਕਰਕੇ ਮਾਤਾ ਚੁੱਪ ਆ ਮੈਂ, ਨਹੀਂ ਤੈਨੂੰ ਸਜ਼ਾ ਤਾਂ ਇਹੋ ਜਿਹੀ ਦਵਾਂ ਨਾ, ਇਹ ਜ਼ਿੰਦਗੀ ਭਰ ਯਾਦ ਕਰੇ ਜਿੱਦਾਂ ਦੇ ਇਹਨੇ ਕੰਮ ਕੀਤੇ ਸਾਡੇ ਨਾਲ।
ਸਜ਼ਾ ਤੇ ਇਹਨੂੰ ਅੱਗੇ ਬੜੀ ਮਿਲੀ ਹੈ, ਕੱਲੀ ਬੈਠੀ ਰਹਿੰਦੀ ਆ, ਨਾ ਇਹਨੂੰ ਕੋਈ ਕਵਾਉਂਦਾ ਨਾ ਕੋਈ ਬੁਲਾਉਂਦਾ। ਕਦੀ ਲੀੜਾ ਧੋਣ ਡਹਿ ਪੈਂਦੀ, ਕਦੀ ਕਬਲੀ ਮਾਂਜਣ ਡਹਿ ਪੈਂਦੀ, ਕਦੀ ਕਿਤੇ ਬਹਿੰਦੀ, ਕਦੀ ਕਿਤੇ ਬਹਿੰਦੀ। ਇਹਨੂੰ ਤਾਂ ਹੋਰ ਨੀ ਕੋਈ, ਤੇ ਇਹਦਾ ਤਾਂ ਪੁੱਤ ਨੀ ਇਹਨੂੰ ਕਵਾਉਂਦਾ। ਜੇ ਜਰਾ ਕੁ ਪੁੱਤ ਨਾ ਮੈਨੂੰ ਕਵਾਵੇ ਨਾ, ਮੇਰੀ ਹੇਠਲੀ ਉਤਲੀ ਆ ਜਾਂਦੀ ਆ ਵੀ ਮੇਰੇ ਨਾਲ ਮੇਰਾ ਪੁੱਤ ਅੱਜ ਕਿਉਂ ਨੀ ਕੁਇਆ, ਤੇ ਉਹਦਾ ਪੁੱਤ ਨੇ ਉੱਕਾ ਹੀ ਕਵਾਉਣਾ ਹੀ ਛੱਡ ਦਿੱਤਾ।
ਉਹ ਇਹ ਜੀ ਜਾਨੀ ਮਾਤਾ, ਕੋਈ ਫਰਕ ਨਹੀਂ ਪੈਂਦਾ। ਰਿਸ਼ਤੇ ਨਾਲ ਤੇ ਕੀ ਚੀਜ਼ ਹੁੰਦੇ ਨਾ, ਇਹਨਾਂ ਲੋਕਾਂ ਨੂੰ ਨਹੀਂ ਪਤਾ, ਜਿਹੜੇ ਕ੍ਰਿਮੀਨਲ ਹੁੰਦੇ ਨਾ ਬੰਦੇ ਦਿਮਾਗ ਵਾਲੇ, ਇਹਨੇ ਪਤਾ ਨਹੀਂ ਦਿਮਾਗ 'ਚ ਕੀ ਚੱਲਦਾ ਜਾਂਦਾ ਵਾ। ਪਰ ਮੈਂ ਤੇ ਮਾਸਾ ਯਕੀਨ ਨਹੀਂ ਕਰਦਾ, ਤੁਸੀਂ ਜਿੱਦਾਂ ਮਰਜ਼ੀ ਕਰ ਲਓ ਇੱਥੇ, ਮੈਨੂੰ ਯਕੀਨ ਨਹੀਂ ਜਾਂਦਾ ਹੈਗਾ ਵੀ ਇਹਨੇ ਕਿਹੜੀ ਕੀ ਕਰ ਦੇਣਾ ਇਹਨੇ।
ਯਕੀਨ ਤੇ ਪੁੱਤ ਮੈਂ ਵੀ ਨੀ ਕਰਦੀ, ਤਦੇ ਤੇ ਮੈਂ ਨੀ ਉਹਨੂੰ ਕਵਾਉਂਦੀ।
ਉਹ ਜੇ ਨਹੀਂ ਤੁਸੀਂ ਇਹਨੂੰ ਕੋਣਾ ਬੁਲਾਉਣਾ ਤੇ ਫਿਰ ਮੈਨੂੰ ਘਰੋਂ ਕੱਢ ਲੈਣ ਦੋ ਉਹਨੂੰ ਫਿਰ।
ਗੁਰਨਾਮ, ਮੇਰੀ ਸੁਣ ਗੱਲ, ਜੇ ਚਿੱਕੜ ਚ ਅਸੀਂ ਲੱਤ ਮਾਰਾਂਗੇ ਨਾ, ਉਹ ਸਾਡੇ ਤੇ ਸਿੱਟੇ ਪੈਣੇ ਆ, ਉਹ ਅਸੀਂ ਲਿਬੜਨਾ ਵਾ, ਤੇ ਤੂੰ ਰਹਿਣ ਦੇ ਉਹਨੂੰ।
ਉਹ ਰਹਿਣ ਦੇ ਮਾਤਾ, ਜੇ ਚਿੱਕੜ ਹੀ ਸਾਫ਼ ਕੀਤਾ ਜਾਵੇ ਨਾ, ਘਰੋਂ ਸੁੱਟ ਦੇ ਜਾਵੇ ਤੇ ਆਪੇ ਨਾ ਚਿੱਕੜ ਆਵੇ ਤੇ ਨਾ ਵਿੱਚ ਲੱਤ ਮਾਰੀਏ।
ਇਹ ਚਿੱਕੜ ਨੀ ਸਾਫ਼ ਹੋਣਾ, ਇਹ ਸੱਪ ਦੇ ਮੂੰਹ ਚ ਕੋੜ ਕਿਰਲੀ ਵਾਲੀ ਗੱਲ ਹੀ ਦੇਣ ਵਾਲੀ।
ਉਹ ਚੱਲ ਠੀਕ ਆ ਮਾਤਾ, ਜਾ ਤੂੰ ਮੈਨੂੰ ਬਹੁਤਾ ਨਾ ਭਾਸ਼ਣ ਨਾ ਦੇ, ਆਪਣਾ ਕੰਮ ਕਰ ਜਾ ਕੇ ਜਾ।
ਪਾਣੀ ਧਾਣੀ ਪੀਣਾ ਤੇ ਮੈਂ ਲਿਆਉਣੀ, ਇੰਨਾ ਗਰਮ ਨਾ ਹੋ।
ਮੈਂ ਪੀ ਲੂੰ, ਉਹ ਟੂਟੀ ਚੱਲਣ ਡਈ ਨਾ, ਪੀ ਲੂੰ ਮੈਥੋਂ। ਚੱਲ ਉੱਠ ਮਨਾ, ਟੂਟੀ ਤੋਂ ਠੰਡਾ ਪਾਣੀ ਪੀ ਲਈਏ ਤੇ ਮੁੜ ਕੇ ਵੇਖੀਏ ਬੰਬੀ ਆਉਣ ਡਈ ਤੇ ਛੱਡ ਕੇ ਨਾ ਬਰਸਨ ਬੀਜ ਲਈਏ।
ਆਵੇ, ਇਹਨੂੰ ਇਦਾਂ ਕਰਕੇ ਨਾ ਐ ਪੂਰਾ ਲਾਈਨ ਦੇ ਉੱਤੇ ਰੱਖ ਕੇ ਬਣਾ ਇਹਨੂੰ ਅਕਸ਼ਰ ਨੂੰ। ਲੈ ਵਿਖਾ ਮੈਨੂੰ। ਆਵੇ, ਆਹ ਜਿਹੜੀ ਲਾਈਨ ਨੂੰ ਟੱਚ ਨਹੀਂ ਕਰਨਾ, ਇਹਨੂੰ ਟੱਚ ਕਰਨਾ ਵਾ ਪਰ ਇਹਦੇ ਵਿੱਚ ਵਿੱਚ ਰਹਿਣਾ ਵਾ। ਇਹਦੇ ਜੇ ਬਾਹਰ ਅਕਸ਼ਰ ਆ ਗਿਆ ਨਾ ਤੇ ਫਿਰ ਟੀਚਰ ਨੰਬਰ ਕੱਟ ਲੈਣੇ ਹੁੰਦੇ ਪੇਪਰ ਚੋਂ। ਠੀਕ ਆ? ਮੈਨੂੰ ਇਹ ਦੱਸ, ਤੇਰੀ ਨੀ ਰਾਈਟਿੰਗ ਕਿਉਂ ਗੰਦੀ ਆ? ਇੱਕ ਮਿੰਟ, ਮੈਨੂੰ ਮਗਰ ਸਾਰਾ ਵੇਖਣ ਦੇ।
ਇੰਨਾ ਗੰਦਾ ਕਿਉਂ ਲਿਖਦਾ ਵਾ ਤੂੰ? ਆਪਣੇ ਉੱਥੇ ਪੜ੍ਹਦਾ ਨਹੀਂ ਰਿਹਾ? ਤੇਰੇ ਮਾਰਕਸ ਵੀ ਬੜੇ ਘੱਟ ਹੁੰਦੇ ਆ ਪੜ੍ਹਾਈ 'ਚ।
ਵੀਰ ਜੀ, ਉੱਥੇ ਜਦੋਂ ਮੈਂ ਜਦੋਂ ਮੈਂ ਪੜ੍ਹਦਾ ਹੁੰਦਾ ਸੀ ਨਾ, ਜਿਹੜੀ ਚਾਚੀ ਸੀ ਨਾ ਅਮ, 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 ਮੇਰੇ ਕੋ ਮੇਰੇ ਕੋ ਕਹਿੰਦੀ, ਚੱਲ ਕੰਮ ਕਰ।
ਕੀ ਕੰਮ ਕਰ? ਤੈਨੂੰ ਪੜ੍ਹਨ ਨੂੰ ਹੀ ਆਂਦੇ, ਤੈਨੂੰ ਕਿਹੜਾ ਉਹ ਉੱਥੇ ਏਦਾਂ ਗੋਡੀ ਡਾਉਂਦੇ?
ਕਹਿੰਦੀ ਕਹਿੰਦੀ ਜਾ ਝਾੜੂ ਲਾ। ਜੇ- ਜੇ ਮੈਂ ਝਾੜੂ ਲਾਉਣਾ, ਝਾੜੂ ਤੇ ਨਾਲੇ ਭਾਂਡੇ ਵੀ ਵਜਾਉਂਦੇ ਸੀ।
ਅੱਛਾ, ਤੇ ਕੋਈ ਘਰ ਦੇ ਕੰਮ ਵੀ ਕਰਾਉਂਦੇ ਹੁੰਦੇ ਸੀ?
ਹਾਂਜੀ।
ਚੱਲ ਕੋਈ ਨਹੀਂ, ਪੜ੍ਹ ਮੇਰਾ ਬਹੂ, ਹੁਣ ਮੈਂ ਪੜ੍ਹਾਉਂਗਾ ਤੈਨੂੰ। ਆ ਲਿਖ, ਜਿੱਦਾਂ ਲਿਖਿਆ ਨਾ ਪੂਰਾ ਉਦਾਂ ਬਣਾ।
ਪੜਨ ਡਿਆ ਮੇਰਾ ਪੁੱਤ। ਦਿਲਪ੍ਰੀਤ, ਦਿਲਪ੍ਰੀਤ ਪੁੱਤ, ਇੱਧਰ ਆ, ਰੋਟੀ ਖਾ ਆ।
ਮ- ਮੰਮੀ ਜੀ, ਮੈਂ ਨਹੀਂ ਰੋਟੀ ਖਾਣੀ।
ਕਿਉਂ ਪੁੱਤ? ਮੈਂ ਤੇ ਤੇਰੀ ਮਨਪਸੰਦ ਦਾ ਸਾਗ ਬਣਾਇਆ ਵਾ, ਉਹ ਵੀ ਆਪਣੀ ਘਰ ਦੀ ਸਰੋਂ ਤੋੜ ਕੇ। ਮੇਰਾ ਪੁੱਤ, ਰੋਟੀ ਖਾ ਤੇ ਫੇਰ ਪੜ ਲਈ। ਇੱਥੇ ਰੱਖ ਕਾਪੀ ਪਸ।
ਤੇ ਨਾਲੇ ਮਾਮੀ ਜੀ, ਤੁਸੀਂ ਜਿਹੜੀ ਮ- ਮੇਰੀ ਮੰਮੀ ਨੂੰ ਹੀ ਨਾ ਤੇਲ ਡੋਲ ਕੇ ਨਾ ਤੇ ਮੈਨੂੰ ਮੰਮਾ ਅਹ ਜਿਹੜੀ ਮੰਮਾ ਹੈ ਨਾ, ਉਹ ਤੋਂ ਢਕਾ ਦਿੱਤੇ ਤੇ ਮੇਰੇ ਮੰਮਾ ਦੇ ਸੱਟ ਲੱਗ ਗਈ ਤੇ ਫਿਰ ਅਹ ਫਿਰ ਉਹ ਨਹੀਂ ਹੈਗੇ, ਤੁਸੀਂ ਮੇਰੇ ਮੰਮਾ ਨੂੰ ਮਾਰਿਆ ਵਾ।
ਨਹੀਂ ਨਹੀਂ ਪੁੱਤ, ਤੈਨੂੰ ਕੌਣ ਇੰਨੀ ਗੱਲ ਆਂਦਾ ਵਾ? ਨਾ ਮੇਰਾ ਪੁੱਤ, ਸੋਹਣਾ ਪੁੱਤ, ਮੈਂ ਤੇਰੀ ਮੰਮੀ ਨੂੰ ਥੋੜਾ ਮਾਰਿਆ ਵਾ।
ਮਾਮੀ ਜੀ, ਤੁਸੀਂ ਝੂਠ ਬੋਲਣ ਦੇ, ਤੁਸੀਂ ਸੱਚੀ ਮਾਰਿਆ ਸੀ।
ਪੁੱਤ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਕਿਉਂ ਇਦਾਂ ਦੀਆਂ ਗੱਲਾਂ ਕਰਦਾ ਮੇਰਾ ਪੁੱਤ? ਤੂੰ ਸੋਹਣਾ ਬੱਚਾ ਵਾ ਨਾ, ਰੋਟੀ ਖਾਓ ਤੇ ਫੇਰ ਪੜ ਲਿਓ, ਚੰਗਾ?
ਨਹੀਂ ਚਾਚੀ ਜੀ, ਤੁਸੀਂ ਅਹ, ਮਾਮੀ ਜੀ, ਤੁਸੀਂ ਨਾਲ ਮੇਰੇ ਮੰਮਾ ਅਹ, ਮ- ਅਹ, ਮੰਮਾ ਨੂੰ ਮਾਰਿਆ ਸੀ। ਮਾਮੀ ਜੀ, ਬਸ ਮੈਂ ਤੁਹਾਡੇ ਹੱਥੋਂ ਰੋਟੀ ਨਹੀਂ ਖਾਣੀ।
ਹਾਂ ਹਾਏ ਪੁੱਤ, ਮੈਂ ਇੰਨੇ ਚਾਅ ਨਾਲ ਰੋਟੀ ਲੈ ਕੇ ਆਈ ਆ ਤੇ ਤੂੰ ਆਨਾ ਨਹੀਂ ਖਾਣੀ।
ਬਸ ਮੈਂ ਇੱਕ ਵਾਰੀ ਕਹਿ ਤਾ ਨਾ, ਮੈਂ ਰੋਟੀ ਨਹੀਂ ਖਾਣੀ।
ਹਾਂ ਹਾਏ, ਇਹਨੂੰ ਪਤਾ ਨਹੀਂ ਕੀ ਹੋ ਗਿਆ ਵਾ, ਕੀ ਇਹਦੇ ਮਨ 'ਚ ਜ਼ਹਿਰ ਭਰੀ ਗਈ ਆ।
ਨਾ ਮੰਮੀ, ਮੈਨੂੰ ਇੱਕ ਗੱਲ ਦੱਸੋ, ਹੋਰ ਕੁਝ ਹੀ ਸੁਣਨ ਵਾਲਾ ਰਹਿ ਗਿਆ ਵਾ? ਆ ਨਿੱਕਾ ਜਿਹਾ ਨਿਆਣਾ ਵੇਖ ਲਓ, ਤੁਹਾਨੂੰ ਕਿੱਦਾਂ ਗੱਲਾਂ ਕਰਕੇ ਗਿਆ ਵਾ, ਜੋ ਕਿ ਇੱਕਦਮ ਸੱਚ ਵਾ। ਦੱਸ ਦੋ, ਇਹ ਚ ਉਹਨੇ ਕੋਈ ਝੂਠ ਕਿਹਾ ਵਾ? ਸਾਨੂੰ ਤਾਂ ਤੁਸੀਂ ਆਂਦੇ ਜੇ ਵੀ ਨਾ ਕਹੋ ਮੈਨੂੰ ਏਦਾਂ, ਮੈਂ ਸੁਧਰ ਗਈ ਆ। ਪਰ ਹੁਣ ਮੈਨੂੰ ਇੱਕ ਗੱਲ ਦੱਸੋ, ਇਹ ਸਾਰਾ ਕੁਝ ਸੱਚ ਹੀ? ਉਹ ਆਂਦਾ ਤੁਸੀਂ ਮੇਰੀ ਮਾਂ ਨੂੰ ਮਾਰਿਆ ਵਾ, ਇਹ ਚ ਕੋਈ ਝੂਠ ਹੈਗਾ ਵਾ?
ਪੁੱਤ, ਗਲਤੀ ਤੇ ਮੇਰੇ ਕੋਲ ਹੋਈ ਆ, ਤੇ ਜਿਹੜੀ ਗਲਤੀ ਦਾ ਮੈਂ ਪਛਤਾਵਾ ਜਿੰਨਾ ਮਰਜ਼ੀ ਕਰ ਲਾਂ ਨਾ, ਇਹ ਪਾਪ ਨਹੀਂ ਮੇਰੇ ਗਲੋਂ ਲੱਥਣਾ ਤੇ ਨਾ ਮੇਰੇ ਸਿਰੋਂ ਹੀ ਲੱਥਣਾ ਵਾ। ਪਰ ਹੁਣ ਮੈਂ ਕੀ ਕਰਾਂ ਜਿਹੜਾ ਸਾਰਾ ਟੱਬਰ ਹੀ ਮੇਰੇ ਤੇ ਯਕੀਨ ਕਰੇ। ਪਰ ਪੁੱਤ, ਬਸ ਮੈਂ ਤੇ ਇਹੋ ਚਾਹੁੰਦੀ ਆ ਵੀ ਤੂੰ ਮੈਨੂੰ ਇੱਕ ਵਾਰੀ ਮਾਫ ਕਰ ਦੇਣਾ ਤੇ ਫਿਰ ਮੈਨੂੰ ਸਾਰਿਆਂ ਨੇ ਕਰ ਦੇਣਾ ਵਾ। ਜਦੋਂ ਤੂੰ ਮੈਨੂੰ ਏਦਾਂ ਦੀਆਂ ਨਜ਼ਰਾਂ ਨਾਲ ਵੇਖਣਾ ਵਾ ਨਾ, ਤੇ ਮੈਨੂੰ ਬੜੀ ਸ਼ਰਮ ਮਹਿਸੂਸ ਹੁੰਦੀ ਆ ਵੀ ਮੈਂ ਆਪਣੇ ਹੀ ਪੁੱਤ ਦੀਆਂ ਨਜ਼ਰਾਂ 'ਚ ਡਿੱਗ ਗਈ ਆ।
ਮੰਮੀ, ਜਿਹੜੀ ਮਾਫੀ ਹੁੰਦੀ ਆ ਨਾ, ਉਹ ਗਲਤੀਆਂ ਦੀ ਮਿਲਦੀ ਆ, ਗੁਨਾਹਾਂ ਦੀ ਕਦੀ ਕੋਈ ਮਾਫੀ ਨਹੀਂ ਮਿਲਦੀ ਹੁੰਦੀ। ਨਾਲੇ ਤੁਸੀਂ ਇੱਥੋਂ ਸੋਚੋ, ਤੁਸੀਂ ਸਾਨੂੰ ਆਂਦੇ ਜੇ ਮਾਫ ਕਰ ਦਿਓ, ਦਾਦੀ ਨੂੰ ਆਂਦੇ ਮਾਫ ਕਰ ਦਿਓ, ਪਾਪਾ ਨੂੰ ਆਂਦੇ ਮਾਫ ਕਰ ਦਿਓ, ਅਸੀਂ ਤੁਹਾਨੂੰ ਮਾਫ ਕਿੱਦਾਂ ਕਰ ਦਈਏ? ਆ ਨਿੱਕਾ ਜਿਹਾ ਨਿਆਣਾ ਬੋਰਡ ਜਿਹਾ ਜੇ ਹੈਗਾ ਵਾ, ਇਹਦੇ ਮਨ 'ਚ ਕਿੱਦਾਂ ਕਿੱਦਾਂ ਦੀਆਂ ਗੱਲਾਂ ਬੈਠ ਗਈਆਂ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨੇ ਕੀ ਕੁਛ ਵੇਖਿਆ ਹੋਊਗਾ। ਮੈਨੂੰ ਸੁਣ ਕੇ ਇਦਾਂ ਹੋਈ ਜਾਂਦਾ ਵਾ ਤੇ ਉਹਦੇ ਤੇ ਕੀ ਬੀਤਦੀ ਹੋਊਗੀ। ਨਾ ਉਹਦਾ ਮਾਂ ਨਾ ਪਿਓ, ਉਹਦੇ ਜਿਹੜੇ ਦਿਮਾਗ 'ਚ ਵਾ ਨਾ, ਇਹ ਗੱਲਾਂ ਘਰ ਕਰ ਗਈਆਂ ਵਾ। ਹਾਏ ਤੇ ਉਹ ਨਿਆਣਾ ਵਾ, ਜੋ ਸਿਆਣਾ ਹੋਇਆ ਨਾ ਉਦੋਂ ਵੇਖਿਓ।
ਹੈ ਤੇ ਸਹੀ ਆ ਪੁੱਤ, ਸਮਝ ਨਹੀਂ ਆਉਂਦੀ। ਮੈਂ ਤੇ ਉਹ ਵੇਲੇ ਨੂੰ ਪਛਤਾਉਂਦੀ ਆ ਜਦੋਂ ਇਹ ਕੰਮ ਕੀਤਾ ਸੀਗਾ। ਇੱਕ ਗੱਲ ਹੈਗੀ ਆ, ਮੈਂ ਤੇ ਹੁਣ ਨਾ ਕੰਨਾਂ ਨੂੰ ਹੱਥ ਲਾਏ ਆ ਵੀ ਨਾ ਮਾੜਾ ਸੋਚਣਾ ਤੇ ਨਾ ਮਾੜਾ ਕਰਨਾ। ਜਦੋਂ ਇਹ ਮਾੜਾ ਚੰਗਾ ਕਰਮ ਕਰਦੇ ਆ ਨਾ, ਤੇ ਇਸੇ ਜਨਮ 'ਚ ਹੀ ਸਾਨੂੰ ਲੇਖਾ ਜੋਖਾ ਦੇਣਾ ਪੈਂਦਾ ਵਾ, ਚਾਹੇ ਉਹ ਕਿਸੇ ਵੀ ਰੂਪ 'ਚ ਦੇਣਾ ਪਵੇ, ਜਿਹੜਾ ਹੁਣ ਮੈਂ ਦੇਣ ਡਈ ਆ। ਪੁੱਤ, ਹੁਣ ਮੇਰੀਆਂ ਨਾ ਸਫਾਈਆਂ ਦੇਣ ਦਾ ਕੋਈ ਫਾਇਦਾ ਨਹੀਂ ਆ, ਤੇ ਹੁਣ ਮੈਂ ਨਾ ਹੋਰ ਕੁਛ ਤੁਹਾਨੂੰ ਕਹਿ ਵੀ ਨਹੀਂ ਸਕਦੀ। ਮੈਂ ਤੇ ਸਿਰਫ ਮਾਫੀ ਮੰਗ ਸਕਦੀ ਆ। ਜਦੋਂ ਤੁਸੀਂ ਮਾਫ ਕਰੋਗੇ ਨਾ, ਬਸ ਮੈਂ ਤੇ ਉਹੀ ਦਿਨ ਕਰਮਾਂ ਵਾਲਾ ਮੰਨੂਗੀ।
ਇਹ ਗੱਲਾਂ ਜਿਹੜੀਆਂ ਤੁਸੀਂ ਹੁਣ ਕਰਨ ਡੇ ਜੇ ਨਾ, ਇਹਨਾਂ ਤੇ ਅਮਲ ਤੁਸੀਂ ਥੋੜਾ ਟਾਈਮ ਪਹਿਲਾਂ ਕੀਤਾ ਹੁੰਦਾ ਨਾ ਤੇ ਕੁਛ ਨਹੀਂ ਵਿਗੜਨਾ। ਘਰਾਂ 'ਚ ਨਿੱਕੀਆਂ ਮੋਟੀਆਂ ਲੜਾਈਆਂ ਤੇ ਹੁੰਦੀਆਂ ਰਹਿੰਦੀਆਂ ਵਾ, ਪਰ ਤੁਸੀਂ ਇਹ ਲੜਾਈਆਂ ਨੂੰ ਨਾ ਇੰਨੀ ਜ਼ਿਆਦਾ ਆਪਣਾ ਮਾਰਾ ਹਵਾ ਦੇਤੀ ਸੀ ਨਾ ਕਿ ਇਹ ਵੇਖ ਲਓ ਹੁਣ ਕਤਲਾਂ ਤੱਕ ਗੱਲ ਪਹੁੰਚ ਗਈ। ਇੰਨਾ ਸ਼ੁਕਰ ਕਰੋ ਤੁਹਾਨੂੰ ਕਿਸੇ ਨੇ ਥਾਣੇ ਨਹੀਂ ਫੜਾਇਆ। ਉਹ ਤੁਸੀਂ ਇੰਨਾ ਸ਼ੁਕਰ ਕਰੋ ਤੁਹਾਨੂੰ ਹਜੇ ਵੀ ਘਰ ਰੱਖਿਆ ਵਾ।
ਪੁੱਤ, ਮੈਂ ਕੀ ਕਰਾਂ, ਮੈਂ ਤੇ ਆਖਿਆ ਸੀ ਸਾਰਿਆਂ ਨੂੰ ਵੀ ਮੈਨੂੰ ਥਾਣੇ ਫੜਾ ਦਿਓ, ਕਮ ਸੇ ਕਮ ਮੈਂ ਜੇਲ੍ਹ ਦੇ ਵਿੱਚ ਹੁੰਦੀ ਤੇ ਆ ਜਿੱਲਤ ਭਰੀ ਜ਼ਿੰਦਗੀ ਤੇ ਨਾ ਜੀਂਦੀ। ਮੈਂ ਤੁਹਾਡੇ ਸਾਰਿਆਂ ਦੀਆਂ ਨਜ਼ਰਾਂ ਦੇ ਵਿੱਚ ਡਿੱਗੀ ਆ, ਕੱਲੀ ਬੈਠੀ ਰਹਿੰਦੀ ਆ, ਕੋਈ ਨਹੀਂ ਕਵਾਉਂਦਾ। ਆ ਨਿੱਕਾ ਜਿਹਾ ਆਇਆ ਸੀ ਤੇ ਮੈਂ ਸ਼ਾਇਦ ਇਹਦੇ ਨਾਲ ਘੜੀ ਮੇਰਾ ਟਾਈਮ ਪਾਸ ਹੋ ਜਾਇਆ ਕਰੂਗਾ, ਪਰ ਨਹੀਂ, ਇਹ ਵੀ ਮੈਨੂੰ ਕਵਾ ਕੇ ਨਹੀਂ ਖੁਸ਼ ਹੈਗਾ। ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ ਤੇ ਕਿੱਥੇ ਜਾਵਾਂ।
ਨਾ ਮੇਰੀ ਇੱਕ ਗੱਲ ਸੁਣੋ ਤੁਸੀਂ, ਹੁਣ ਤੁਹਾਡੇ ਹੰਝੂ ਆਏ ਕੱਖ ਨਹੀਂ ਆਂਦੇ, ਕਿਉਂਕਿ ਮੈਨੂੰ ਤੇ ਹੁਣ ਇਹਨਾਂ ਗੱਲਾਂ ਤੇ ਨਾ ਰੱਤਾ ਭਰ ਤਰਸ ਨਹੀਂ ਆਉਂਦਾ ਹੈਗਾ। ਇੱਕ ਤੁਸੀਂ ਮਾੜੀ ਗੱਲ ਸੋਚੋ, ਜਿਹੜੀ ਥਾਂ ਤੇ ਤੁਸੀਂ ਹੁਣ ਜੇ, ਅਸੀਂ ਫਿਰ ਵੀ ਤੁਹਾਡਾ ਟੱਬਰ ਨਾ ਤੁਹਾਨੂੰ ਘਰ ਰੱਖਣ ਡਿਆ ਵਾ, ਤੁਹਾਨੂੰ ਦੋ ਟਾਈਮ ਦੀ ਰੋਟੀ ਦੇਣ ਡਿਆ ਵਾ। ਭੂਆ ਵਿਚਾਰੀ ਇੱਥੇ ਆਈ ਸੀ, ਉਧਰੋਂ ਵੀ ਧੱਕੇ ਤੇ ਇਧਰੋਂ ਵੀ ਛਿੱਤਰ ਵੱਟ ਵੱਟ ਕੇ ਮਾਰੇ ਤੁਸੀਂ ਉਹਨਾਂ ਦੇ। ਦੱਸੋ ਨਹੀਂ ਮਾਰੇ?
ਮਾਰੇ ਪੁੱਤ, ਮਾਰੇ।
ਬਸ ਉਹ ਗੱਲ ਆ ਗਈ ਨਾ ਵੀ ਸਾਰੀਆਂ ਦੇਣੀਆਂ ਲੈਣੀਆਂ ਇੱਥੇ ਹੀ ਆ, ਉਹ ਬੰਦੇ ਨੂੰ ਭੁਗਤਣੀਆਂ ਪੈਣੀਆਂ ਵਾ, ਭਾਵੇਂ ਇੱਥੇ ਭੁਗਤ ਲੇ ਭਾਵੇਂ ਉੱਤੇ ਜਾ ਕੇ ਭੁਗਤ ਲੇ। ਤੇ ਨਾਲੇ ਆ ਨਿੱਕਾ ਜਿਹਾ ਨਿਆਣਾ ਵਾ, ਜਦੋਂ ਵਿਚਾਰਾ ਤੁਰਿਆ ਫਿਰਦਾ ਵਾ ਨਾ, ਸਾਨੂੰ ਵੇਖ ਵੇਖ ਕੇ ਉਸ ਤਰ੍ਹਾਂ ਹੁੰਦਾ ਵਾ, ਨਾ ਇਹਦੀ ਮਾਂ ਨਾ ਇਹਦਾ ਪਿਓ, ਅਸੀਂ ਏਡੇ ਵੱਡੇ ਆ ਤੇ ਆਪਾਂ ਮਾਂ ਪਿਓ ਤੋਂ ਬਿਨਾਂ ਨਹੀਂ ਮਿੰਟ ਰਹਿੰਦੇ, ਉਹ ਵਿਚਾਰਾ ਕਿੱਦਾਂ ਰਹਿੰਦਾ ਵਾ, ਸਾਨੂੰ ਤੇ ਰੋਣ ਆਉਂਦਾ ਉਹਦੇ ਵੱਲ ਵੇਖ ਵੇਖ ਕੇ।
ਹੈ।
ਤੁਸੀਂ ਭਾਨੀ ਇਹੋ ਜਿਹਾ ਕੰਮ ਕੀ ਸੋਚ ਕੇ ਕਰਤਾ?
ਲੈ ਮੰਮੀ, ਤੂੰ ਆਨੀ ਆ ਉੱਥੇ ਨਹੀਂ ਗਿਆ ਹੋਣਾ, ਵੇਖਿਆ ਇੱਥੇ ਹੀ ਆਇਆ ਈ ਉਹ।
ਝੂਠ ਭਰਾ ਤੇ ਕਿਤੇ ਇੰਨਾ ਬੋਲਦੇ ਨਾ, ਸਾਨੂੰ ਵੀ ਉੱਤਰ ਪਾਇਆ ਵਾ ਵੀ ਜੇ ਚੱਲ ਆ ਹੀ ਗਿਆ ਨਾ ਦੱਸ ਹੀ ਦੋ। ਦਿਲਪ੍ਰੀਤ,
ਵੇ ਤੂੰ ਚੁੱਪ ਕਰਕੇ ਕਿੱਧਰ ਨਿਕਲ ਆਇਆ ਸੀ?
ਉਹ ਤਾਂ ਦੱਸ ਕੇ ਆਈਦਾ ਹੋਈਦਾ, ਪਤਾ ਮੈਨੂੰ ਕਿੰਨੀ ਟੈਨਸ਼ਨ ਵਾ। ਮੈਂ ਤਾਂ ਮਰ ਗਈ ਕਹੋ ਗੱਲ ਫਿਰਦੀ, ਤੈਨੂੰ ਲੱਭਦੀ ਮਗਰ ਮਗਰ, ਕਿਤੇ ਕੋਈ ਥਾਂ ਨਹੀਂ ਛੱਡਿਆ ਹੋਣਾ ਮੈਂ।
ਅਸੀਂ ਸ਼ਦਾਈ ਹੋ ਗਏ ਇਹਨੂੰ ਲੱਭ ਲੱਭ ਕੇ ਉਹਦੇ।
ਆਏ ਤੇ ਦਿਲਪ੍ਰੀਤ ਤੂੰ ਆਣ ਕੇ ਤੇ ਡਹਿ ਪਈਆਂ ਰੋਬ ਪਾਉਣ ਉਹਦੇ ਤੇ ਤੁਸੀਂ ਸ- ਸਾਂਭ ਕੀਤੀ ਮੁੰਡੇ ਦੀ। ਉਹ ਕੀ ਪਤਾ ਕਿੱਦਾਂ ਦਿਲਪ੍ਰੀਤ ਆਇਆ ਵਿਚਾਰਾ ਤੇ ਕਿੱਦਾਂ ਨਹੀਂ ਆਇਆ, ਬੱਸੇ ਬਹਿ ਕੇ ਧੱਕੇ ਖਾਂਦਾ ਉਹ, ਅੱਧੀ ਰਾਤ ਉਹ ਘਰ ਆਇਆ ਉਹ।
ਨਾਲੇ ਤੁਸੀਂ ਨਾ ਬਾਲੀਆਂ ਸਿਆਣੀਆਂ ਨਾ ਬਣੋ, ਤੁਹਾਨੂੰ ਮੈਂ ਦੱਸ ਦਿੱਤਾ ਈ ਓ। ਜੋ ਕੁਛ ਤੁਸੀਂ ਮੁੰਡੇ ਦੇ ਨਾਲ ਕਰਦੀਆਂ ਰਹੀਆਂ ਨਾ, ਉਹਨੇ ਕੱਲੀ ਕੱਲੀ ਗੱਲ ਆਣ ਕੇ ਇੱਥੇ ਦੱਸੀ ਆ। ਕੋਈ ਸ਼ਰਮ ਕਰੋ ਤੁਸੀਂ, ਐਦਾਂ ਨੀ ਕੋਈ ਪੋਹ ਪਰ ਨਿਆਣੇ ਨਾਲ ਕਰਦਾ ਵਾ।
ਝਾੜੂ ਤੁਸੀਂ ਮਰਵਾਉਂਦੀਆਂ ਰਹੀਆਂ, ਭਾਂਡੇ ਤੁਸੀਂ ਮੰਜਾਉਂਦੀਆਂ ਰਹੀਆਂ ਉਹਦੇ ਕੋਲ, ਰੋਟੀ ਤੁਸੀਂ ਨੀ ਟਾਈਮ ਨਾਲ ਨੂੰ ਦਿੰਦੀਆਂ ਰਹੀਆਂ, ਨਾ ਉਹਨੂੰ ਕਿਤੇ ਨਵਾ ਲਿਆ ਨਾ ਧਵਾ ਲਿਆ ਵਿਚਾਰੇ ਨੂੰ।
ਤੁਸੀਂ ਅੰਦਰ ਕਿੱਦਾਂ ਉਹਨੇ ਆਉਣ ਦਿੱਤਾ ਇਹਨਾਂ ਨੂੰ?
ਜੇ ਉਹਦੀ ਮਾਂ ਮੁੱਕ ਗਈ ਤੇ ਤੁਸੀਂ ਇਹਦੀ ਸਾਂਭ ਕਰ ਲੈਂਦੀਆਂ ਹੁਣ।
ਨਹੀਂ, ਉਦਣ ਵੀ ਤੇ ਤੁਹਾਨੂੰ ਇਹਨੇ ਦੱਸਿਆ ਸੀ ਕਿ ਚਾਚੀ ਨੇ ਮੇਰੇ ਕੋ ਕੰਮ ਕਰਾਇਆ, ਫਿਰ ਤੁਸੀਂ ਉਦਣ ਹੀ ਨਾਲ ਲੈ ਆਉਂਦੇ, ਉਦਣ ਕੱਲ ਹੀ ਛੱਡ ਕੇ ਆਏ। ਹੁਣ ਇਹ ਚੁੱਪ ਕਰਕੇ ਮੂੰਹ ਚੁੱਕ ਕੇ ਉੱਥੋਂ ਆ ਗਿਆ ਵਾ। ਇਹਨੂੰ ਨੀ ਪਤਾ ਹੈਗਾ ਕਿ ਮਗਰ ਟੈਨਸ਼ਨ ਕਰਦੇ ਹੋਣਗੇ, ਲੱਭਦੇ ਹੋਣਗੇ। ਤੁਸੀਂ ਸਿਆਣੇ ਬਿਆਣੇ, ਉਹ ਤੇ ਚੱਲ ਨਿਆਣਾ ਸੀ, ਤੁਸੀਂ ਤੇ ਤਿੰਨੇ ਸਿਆਣੇ ਬਿਆਣੇ ਸੀ ਨਾ, ਤੁਹਾਡਾ ਨੀ ਫਰਜ਼ ਦੱਸਣ ਦਾ?
ਅਸੀਂ ਤੇ ਅਸੀਂ ਤੇ ਆਖਿਆ ਸੀ ਅਸੀਂ ਗਏ ਆ, ਚੱਲ ਹੁਣ ਹੀ ਥੋੜੀ ਬਾਲੀ ਸ਼ਰਮ ਕਰ ਲੈਣਗੀਆਂ, ਹੁਣ ਹੀ ਸਾਂਭ ਕਰ ਲੈਣਗੀਆਂ ਦਿਲਪ੍ਰੀਤ ਦੀ, ਤੇ ਤੁਸੀਂ ਤੇ ਦਿਲਪ੍ਰੀਤ ਦੀ ਸਾਂਭ ਕੀਤੀ ਨੀ। ਇਹ ਕਹਿੰਦਾ ਮੈਨੂੰ ਵੀ ਖਤਰਾ ਉੱਥੇ।
ਸਾਂਭ ਕਿਉਂ ਨਹੀਂ ਅਸੀਂ ਕੀਤੀ?
ਅਸੀਂ ਤੇ
ਮੈਂ ਤਾਂ ਸਵੇਰੇ ਸਵਖਤੇ ਨਵਾਲ ਧਵਾਲ ਕੇ ਲੀੜੇ ਪਾਏ ਆ, ਰੋਟੀ ਖਵਾਲਣ ਗਈ ਆ ਤੇ ਬਸ ਇਹ ਪਤਾ ਨਹੀਂ ਕੀ ਹੋਇਆ ਇਹਨੂੰ, ਰੋਟੀ ਨਹੀਂ ਇਹਨੇ ਖਾਧੀ ਮੇਰੇ ਹੱਥੋਂ।
ਉਹ ਮਾਸੀ ਕਿਉਂ ਝੂਠ ਮਾਰਦੀ? ਜੇ ਅਸੀਂ ਮੁੰਡੇ ਸਾਹਮਣੇ ਆਈਆਂ ਤੇ ਨਿਆਣਾ ਭੱਜ ਕੇ ਆਉਂਦਾ, ਰੋਂਦਾ ਸੀ ਵਿਚਾਰਾ ਜਦੋਂ ਆਇਆ ਵੀ ਮੈਨੂੰ ਮਾਰਦੀ ਕੁੱਟਦੀਆਂ ਤੇ ਮੇਰੇ ਕੋਲ ਭਾਂਡੇ ਵੀ ਆਉਂਦੀਆਂ, ਝਾੜੂ ਲਾਉਂਦੀ ਸੀ ਚਾਚੀ ਮੇਰੇ ਕੋਲ।
ਨਹੀਂ ਚੱਲ ਜੇ ਉਹ ਭਾਜੀ ਆਇਆ ਸੀ ਤੇ ਤੈਨੂੰ ਮੈਂ ਫੋਨ ਕੀਤਾ, ਤੂੰ ਕਿਹੜਾ ਮੈਨੂੰ ਦੱਸਤਾ ਸੀ ਵੀ ਮੁੰਡਾ ਇੱਥੇ ਆ? ਤੂੰ ਤਾਂ ਸਿੱਧਾ ਹੀ ਮੁੱਕਰ ਗਿਆ, ਆਂਦਾ ਕਿਹੜਾ ਮੁੰਡਾ? ਆਹੋ ਹੀ ਮੁੰਡਾ ਹੀ।
ਉਹ ਨਹੀਂ ਮਾਸੀ ਜੀ, ਇਹ ਝੂਠ ਮਾਰਨਾ ਨਾ ਤੁਸੀਂ ਸਿਖਾਇਆ ਸਾਨੂੰ। ਤੁਸੀਂ ਹੱਥ ਹੱਥ ਮਾਰ ਕੇ ਲੈ ਗਏ ਮੁੰਡਾ, ਇਹ ਮੁੰਡਾ ਵੀ ਸਾਂਭਾਂਗੇ, ਤੁਹਾਡੀ ਭੈਣ ਦਾ ਇਲਾਜ ਵੀ ਕਰਾਵਾਂਗੇ। ਤੂੰ ਤਾਂ ਇਲਾਜ ਨਾ ਸਾਡੀ ਭੈਣ ਦਾ ਕਰਾਇਆ, ਮੁੰਡਾ ਲੈ ਗਈ ਹੱਥੇ ਮਾਰ ਕੇ। ਉਹ ਮੁੰਡਾ ਫੇਰ ਵੀ ਚੋਰੀ ਆਇਆ ਵਿਚਾਰਾ, ਆਪ ਆਇਆ ਵਿਚਾਰਾ, ਤਰਲੇ ਮਾਰਦਾ ਵਿਚਾਰਾ ਆ। ਤੁਸੀਂ ਤੇ ਕੰਮ ਕਰਾ ਕੇ ਮਾਰਤਾ ਇਹਨੂੰ।
ਵੇ ਮੇਰਾ ਸੀ ਤੇ ਮੈਂ ਲੈ ਗਈ। ਮੈਂ ਤੇ ਮੈਂ ਜਾ ਕੇ ਵੇਖਿਆ ਤਾਂ ਜਮਾ ਹੀ ਆਪਣੀ ਮਾਂ ਤੇ ਚਲ ਗਿਆ ਵਾ। ਕਿਤੇ ਉਹਨੇ ਇਹਦਾ- ਉਹਦਾ ਕੋਈ ਅੰਗ ਪੱਖ ਹੀ ਨਹੀਂ ਛੱਡਿਆ, ਸਾਰੀਆਂ ਕਰਤੂਤਾਂ ਹੀ ਉਹਦੇ ਵਾਲੀਆਂ ਇਹਦੀਆਂ।
ਉਹ ਚੰਗਾ ਮਾਸੀ, ਮਾਂ ਤੇ ਗਿਆ, ਘਰ ਤੇ ਦੋਵਾਂ ਤੇ ਨਹੀਂ ਚਲ ਗਿਆ ਕਿਤੇ, ਚੰਗਾ।
ਸਾਡੇ ਤੇ ਚੱਲ ਜਾਂਦਾ ਨਾ ਤੇ ਵਧੀਆ ਸੀ।
ਤਾਈਓ ਫਿਰ।
ਮਾਂ ਨੂੰ ਕੀ ਹੋਇਆ ਸੀ? ਮਾਂ ਤੇ ਚੰਗੀ ਭਲੀ, ਤੁਸੀਂ ਤੇ ਆਪ ਮਾਂ ਨੂੰ ਘਰੋਂ ਕੱਢਿਆ। ਨਾ ਤੁਸੀਂ ਕੱਢਦੇ ਤੇ ਖਰਿਆ ਮੇਰੀ ਧੀ ਨਾ ਹੀ ਮਰਦੀ। ਉਹੀ ਲੱਛਣ ਤੁਸੀਂ ਇਹਦੇ ਨਾਲ ਫੜ ਲਏ ਮੇਰੇ ਦੋਤੇ ਨਾਲ। ਪਹਿਲਾਂ ਤੂੰ ਆਨੀ ਮੈਂ ਪੈਸੇ ਵੀ ਲਵਾਉਂ, ਸਾਰੇ ਕੰਮ ਕਰੂ, ਤੂੰ ਪਹੁੰਚੀ ਆ ਕੋਰਾ ਵੀ ਉੱਥੇ ਮਗਰ।
ਆਪਾਂ ਨੀ ਕੱਢਿਆ ਸੀ ਮੰਮੀ, ਆਪਾਂ ਨੀ ਸੀ ਕੱਢਿਆ ਉਹਨੂੰ, ਤੁਸੀਂ ਲੈ ਕੇ ਆਏ ਸੀ। ਜੇ ਨਾ ਲੈ ਕੇ ਆਉਂਦੇ ਤਾਂ ਸ਼ਾਇਦ ਜਿੰਦੀ ਰਹਿੰਦੀ, ਮਰਦੀ ਨਾ।
ਤੇ ਗੰਢਾਂ ਉਹਦੀਆਂ ਪੈਰਾਂ 'ਚ ਕਿੰਨੇ ਸੁੱਟੀਆਂ ਸੀ।
ਕ- ਧੱਕੇ ਮਾਰ ਮਾਰ ਕੇ ਤੁਸੀਂ ਕੱਢਿਆ, ਤੁਸੀਂ ਧੱਕੇ ਮਾਰ ਕੇ ਕੱਢਿਆ ਤੇ ਮਾਂ ਪੁੱਤ ਜਾ ਕੇ ਲਿਆਏ ਹਾਂ।
ਜਦੋਂ ਗੰਡਾ ਮਾਰ ਕੇ ਸੁੱਟਿਆ ਸੀ ਨਾ ਉਹਨੂੰ, ਉਦੋਂ ਉੱਥੇ ਰਹੀ ਸੀ, ਉਦੋਂ ਨਹੀਂ ਗਈ, ਤੁਸੀਂ ਬਾਅਦ ਚ ਲੈ ਕੇ ਆਏ ਜੇ।
ਨਹੀਂ, ਮੇਰੀ ਸੁਣੋ ਗੱਲ, ਤੁਸੀਂ ਆਪਣੀ ਨੂੰਹ ਨੂੰ ਕੱਢਦੇ ਨਹੀਂ ਜੇ ਘਰੋਂ ਭਲਾ? ਤੁਸੀਂ ਵੀ ਤੇ ਏਦਾਂ ਹੀ ਕੱਢਦੇ ਜੇ, ਉਹ ਕਿਉਂ ਤੁਹਾਡੇ ਵਿੱਚ ਰਹਿਣ ਡਈ ਆ?
ਇਹ ਸਾਡੇ ਘਰ ਦਾ ਮਸਲਾ ਵਾ। ਆ ਜਿਹੜਾ ਪੋ ਭਾਰ ਵਾ, ਬੱਸਾਂ 'ਚ ਧੱਕੇ ਖਾਂਦਾ ਆ, ਜੇ ਕੋਈ ਉਥੋਂ ਰਾਹ 'ਚ ਇਹਨੂੰ ਬੋਚ ਲੈਂਦਾ ਤੇ ਫਿਰ ਅਸੀਂ ਕੀ ਕਰ ਲੈਣਾ ਸੀਗਾ?
ਤੇ ਬੋਚਿਆ ਤੇ ਨਹੀਂ ਨਾ ਕਿ ਇਹਨੇ ਵੀ ਤੁਹਾਡੇ ਘਰ ਹੀ ਆਇਆ ਨਾ, ਬਥੇਰਾ ਮਾਂ ਵਾਂਗੂ ਪੱਕਾ ਵਾ, ਫਿਕਰ ਨਾ ਕਰੋ। ਤੇ ਨਾਲੇ ਅਸੀਂ ਤੁਹਾਡੇ ਕੋਲ ਨਾ ਮੋਦੀ ਵਾਲਾ ਭਾਸ਼ਣ ਨਹੀਂ ਸੁਣਨ ਆਇਆਗੇ। ਮੁੰਡਾ ਫੜਾਓ ਇੱਧਰ ਤੇ ਅਸੀਂ ਘਰ ਜਾਈਏ ਆਪਣੇ। ਚੱਲ ਮਾਤਾ।
ਇੱਧਰ ਆ ਪੁੱਤ ਤੂੰ।
ਨਾ ਹੀ ਲੜਨਾ ਏ ਤੁਹਾਡੇ ਨਾਲ।
ਤੇਰੀਆਂ ਬਾਹਾਂ ਮੈਂ ਵੱਢ ਕੇ ਨਾ ਤੇ ਗਲ 'ਚ ਪਾ ਦੇਣੀ ਐ। ਮੁੰਡਾ ਛੱਡ ਦੇ, ਤੈਨੂੰ ਮੈਂ ਦੱਸ ਦਿੱਤਾ ਈ ਓ।
ਤੁਸੀਂ ਗਲ ਚ ਪਾਉਣੀਆਂ ਕਿ ਚਾਹ ਹੱਥ ਚ ਫੜਾਉਣੀਆਂ, ਇਹ ਸਾਨੂੰ ਨਹੀਂ ਪਤਾ ਹੈਗਾ।
ਹੱਥ 'ਚ ਨਹੀਂ ਫੜਾਉਂਦੀ, ਗਲ 'ਚ ਹੀ ਪਾਉਂਗੀ ਹੁਣ ਮੈਂ। ਇਹ
ਨਾਨੀ ਜਨ
ਛੱਡ ਮੁੰਡੇ ਨੂੰ, ਹੱਦ ਹੀ ਹੋ ਗਈ ਤੇਰੇ ਵਾਲੀ।
ਦਿਲਪ੍ਰੀਤ ਛੱਡ ਦੇ।
ਤੂੰ ਕਿੱਦਾਂ ਸਾਡੇ ਸਾਹਮਣੇ ਮੁੰਡੇ ਨੂੰ ਲੈ ਜਾਏਂਗੀ?
ਨਹੀਂ।
ਅੱਗੇ ਤੁਸੀਂ ਘੱਟ ਕੀਤੀ ਮੁੰਡੇ ਦੇ ਨਾਲ।
ਮੁੰਡਾ ਤੇ ਅਸੀਂ ਲੈ ਕੇ ਜਾਵਾਂਗੇ, ਜੋ ਮਰਜ਼ੀ ਸਾਨੂੰ ਕਰਨਾ ਪਵੇ ਇਹਦੇ ਲਈ।
ਉਹ ਰਹਿਣ ਦੇ ਮਾਸੀ, ਮੁੰਡਾ ਤਾਂ ਨਾ ਆ, ਮੁੰਡਾ ਰਹੂ ਨਾਨਕੇ ਹੁਣ। ਜਿਹੜੀ ਗੱਲ ਵਾ ਨਾ ਥਾਣੇ ਪਹੁੰਚ ਗਈ, ਜਿਹੜੀ ਗੱਲ ਕਰੀ ਨਾ ਥਾਣੇ ਗੱਲ ਦੱਸਿਓ, ਗੱਲ ਸਿੱਧੀ ਗੱਲ। ਸਭ ਕੋ ਮੁੰਡੇ ਨੇ ਭਗਤਾ ਇੱਥੇ ਕਿ ਮੈਨੂੰ ਜੇ ਨੇ ਕੀ ਤੰਗ ਕਰ ਦੇਣੀਆਂ, ਕਿੰਨਾ ਹਰਾਸਮੈਂਟ ਕੀਤਾ ਤੁਸੀਂ ਬੱਚੇ ਨੂੰ।
ਵੇ ਕੀ ਅਸੀਂ ਤੰਗ ਕਰਦੇ ਰਹੇ ਆਂਗੇ? ਕੀ ਉਹਨੇ ਤੁਹਾਨੂੰ ਦੱਸਤਾ ਨਿਆਣੇ ਨੇ? ਤੁਸੀਂ ਤਾਂ ਆਪਣੇ ਕੋ ਗੱਲਾਂ ਬਣਾਈ ਜਾਂਦੇ ਜੇ।
ਮੈਂ ਹੁਣ ਹੁਣੇ ਪੁੱਛੋ ਇਹਨੂੰ, ਸਾਰਾ ਦੱਸੂਗਾ ਵੀ ਕਿੱਦਾਂ ਮੈਨੂੰ ਚਾਚੀ ਮਾਰ ਦੇਈ ਬਹਾਨੇ
ਚੁੱਪ ਕਰੋ,
ਅਸੀਂ ਨਾ
ਮਿਲਦੀ ਨਾਲ।
ਚੁੱਪ ਕਰੋ। ਚੱਲ ਪੁੱਤ ਦੱਸ ਕੀ ਕੀ ਕਿਹਾ ਇਹਨਾਂ ਨੇ, ਕੀ ਕੀ ਕਰਾਇਆ ਤੇ ਕੋ?
ਨ- ਨਾਲੇ ਮਾਮੀ ਜੀ ਇਨ ਐ ਮੇਰੇ ਕੋ ਝਾੜੂ ਲਵਾਉਂਦੇ ਰਹੇ, ਪੋ ਪੋਚਾ ਵੀ ਲੈਣੇ ਚੱਲ ਤੂੰ ਲਾ, ਤੇ ਨਾਲੇ ਮੈਨੂੰ ਰੋਟੀ ਨਹੀਂ ਦਿੰਦੇ ਰਹੇ।
ਕਿਉਂ ਸੁਣੋ ਇੰਨੇ ਬਕਰਕ ਲੋਕ।
ਬਸ ਹੁਣ ਤੁਹਾਡਾ ਹੀ ਦੋਤਾ ਵਾ ਨਾ, ਪੋਤਾ ਵਾ ਨਾ, ਤੁਹਾਡੇ ਹੀ ਸਾਹਮਣੇ ਬੋਲਣ ਡਿਆ ਵਾ ਨਾ।
ਚੱਲ ਮਾਤਾ।
ਅਸੀਂ ਤੇ ਨੀ ਨਾ ਕੁਛ ਵੀ ਸਿਖਾਇਆ ਉਹਨੂੰ।
ਨਹੀਂ
ਚੱਲ ਹੁਣ ਮੈਂ ਵੇਖ ਲਊ ਨਾ ਤੁਸੀਂ ਕਿੰਨੇ ਕੁ ਪਰੌਂਠੇ ਪਕਾ ਪਕਾ ਦਿੰਦੀਆਂ ਜੇ।
ਨਹੀਂ ਨਹੀਂ, ਨਾਲੇ ਚਾਚੀ ਨਾ ਦਿੰਦੀ ਰੋਟੀ, ਦਾਦੀ ਤੇ ਦਿੰਦੀ ਸੀ ਨਾ ਪਕਾ ਕੇ, ਪਰੌਂਠੀਆਂ ਲਾ ਲਾ ਕੇ ਦਿੰਦੀ ਸੀ, ਕਿੰਨੀਆਂ ਕੁ ਖਾਣ ਡਿਆ ਸੀ।
ਫਿਰ ਤੂੰ ਇਹ ਗੱਲ ਪੁੱਛਣ ਡਈ ਆ ਨਾ, ਤੇ ਇਹ ਗੱਲ ਵੀ ਇਹਨੇ ਕਿੱਥੋਂ ਕਿਸੇ ਆਂਦਾ, ਜਦੋਂ ਮੇਰੀ ਦਾਦੀ ਘਰੋਂ ਬਾਹਰ ਜਾਂਦੀ ਆ ਨਾ, ਉਦੋਂ ਚਾਚੀ ਆਹ ਕੰਮ ਕਰਾਉਂਦੀ ਮੇਰੇ ਕੋਲ, ਠੀਕ ਆ ਨਾ? ਚਾਚੀ ਉਦੋਂ ਮੈਨੂੰ ਪੜਨ ਨਹੀਂ ਦਿੰਦੀ, ਮੈਨੂੰ ਕਿਸੇ ਕੰਮ ਕੰਮ ਹੀ ਲਾ ਛੱਡਦੀ ਆ।
ਅੱਛਾ।
ਨੀ ਤੂੰ ਇਹਦੇ ਮੂੰਹ ਵੱਲ ਕੀ ਵੇਖੀ ਜਾਨੀ ਆ? ਤੂੰ ਇੱਧਰ ਗੱਲ ਕਰ। ਜਿਹੜੀ ਗੱਲ ਵੀ ਹੋਊਗੀ ਉੱਥੇ ਥਾਣੇ ਜਾ ਕੇ ਹੋਣੀ ਆ।
ਨਹੀਂ, ਸਾਨੂੰ ਕਾਹਦਾ ਡਰ ਜਦੋਂ ਅਸੀਂ ਕੁਛ ਕੀਤਾ ਹੀ ਨਹੀਂ ਆ? ਅਸੀਂ ਥਾਣੇ ਵਾਲਿਆਂ ਕੋਲ ਡਰਦੇ ਨਹੀਂ ਆ।
ਡਰਦੇ ਤੇ ਤੁਸੀਂ ਰੱਬ ਕੋ ਵੀ ਹੈ ਨਹੀਂ ਆ, ਜਿੰਨੇ ਤੁਸੀਂ ਪਾਪ ਕਰ ਛੱਡੇ ਆ। ਤੇ ਬਹੁਤੀ ਗੱਲ ਵਾ ਨਾ, ਇੱਥੇ ਖਿਜ ਖਜਾਈਆ ਕਰਨ ਦਾ ਕੋਈ ਲੋੜ ਨਹੀਂ ਹੈਗੀ। ਜਿਹੜੀ ਵੀ ਗੱਲ ਕਰਨੀ ਆ ਨਾ ਥਾਣੇ ਕਰ ਲਿਓ। ਤੇ ਹੁਣ ਜੇ ਬਹੁਤਾ ਰੌਲਾ ਪਾਇਆ ਨਾ ਤੇ ਉਹ ਨਾ ਹੋਵੇ ਤੁਹਾਨੂੰ ਧੱਕੇ ਮਾਰ ਕੇ ਇੱਥੋਂ ਕੱਢਣਾ ਪਵੇ। ਤੇ ਚੁੱਪ ਕਰਕੇ ਨਾ ਬੰਦਿਆਂ ਵਾਂਗੂ ਇੱਥੋਂ ਜਾਣ ਦੀ ਕਰੋ।
ਉਹ ਨਹੀਂ ਨਹੀਂ, ਮਾਸੀ ਨੂੰ ਚਾਹ ਪਹਿਲਾਂ ਅੰਦਰ ਬਣ ਕੇ ਬਿਸਕੁਟ ਰੱਖੇ ਨਾਲ ਨਾਲ।
ਅਸੀਂ ਚਾਹ ਪੀਣੀ ਤੁਹਾਡੀ ਆਏ, ਮੁੰਡਾ ਸਾਡਾ ਤੇ ਮੁੰਡਾ ਦੋ ਸਾਨੂੰ ਤੇ ਅਸੀਂ ਜਾਈਏ।
ਲੈ ਜੀ ਮੁੰਡਾ, ਥਾਣੇ ਜਾ ਕੇ ਗੱਲ ਕਰੀ, ਏਦਾਂ ਨਹੀਂ ਜਾਣਾ ਤੁਸੀਂ। ਨਿਕਲੋ ਇੱਥੋਂ, ਚਲੋ ਚਲੋ ਚੱਲ। ਮੁੜ ਮੁੜ ਕੇ ਆਉਂਦੀ ਪਸਾਹ ਨੂੰ, ਗੇਂਦ ਜੀ ਨਾ ਹੋਏ ਤੇ।
ਉਹ ਚੱਲ ਆ ਰਿਹਾ, ਚੱਲ ਜਾਣਾ ਇਹਨਾਂ ਨੇ।
ਆ ਜਾ ਨੀ, ਇਹਨਾਂ ਦੇ ਮੂੰਹ ਨਾ ਲੱਗ, ਇਹਨਾਂ ਨੂੰ ਤਾਂ ਮੈਂ ਬਾਅਦ ਚ ਵੇਖੂੰਗੀ।
ਬਾਅਦ ਚ ਕਿਹੜੀ ਤੂੰ ਇਹ ਗੱਲ ਲਟੇਨ ਲਿਆਉਣੀ ਆ, ਹੁਣੇ ਹੀ ਲੈ ਆਇਆ ਹਾਂ।
ਗੇਮ ਤੋਂ ਡਰਦੀ ਵੀ ਬੜਾ ਸੀ ਫਿਰ ਉਦਣ।
ਕਿੱਦਣ ਡਰਦੀ ਸੀ? ਗੱਲ ਕਰ ਤੂੰ ਹੁਣ। ਹੁਣ ਮੈਂ ਆਪਣੇ ਘਰ ਖਲੋਤੀ ਆ। ਉਦਣ ਮੈਂ
ਆਪਣੇ ਘਰ ਦੇ ਆਪਣੇ ਘਰ ਸਾਰੇ ਸ਼ੇਰ ਹੁੰਦੇ, ਸਮਝ ਆਈ ਨਾ?
ਉਦਣ ਮੈਂ ਤੁਹਾਡੇ ਘਰ ਸੀ, ਅੱਜ ਮੈਂ ਆਪਣੇ ਘਰ ਵਾਂ।
ਬਾਹਰ ਆ। ਹੂੰ।
ਤਾਂ ਸਵਾਦ ਹੀ ਨਾ ਲੈ ਕੇ ਜਾਂਦੀ ਮੁੰਡੇ ਨੂੰ।
ਮੰਮੀ, ਅੱਜ ਭਾਰੀ ਸੂਰਜ ਕਿੱਧਰੋਂ ਨਿਕਲ ਆਇਆ? ਸ਼ੁਕਰ ਆ, ਤੁਸੀਂ ਵੀ ਕਿਤੇ ਆਪਣੇ ਪਰਿਵਾਰ ਵੱਲ ਦੀ ਗੱਲ ਕੀਤੀ।
ਮੈਂ ਕਾਹਦੀ ਇਹਨੇ ਮ- ਗੱਲ ਕੀਤੀ ਆ? ਇਹਨੂੰ ਜਿੰਨਾ ਮਰਜ਼ੀ ਤੂੰ ਪੁੱਤ ਸਮਝਾ ਲਾ, ਮੇਰੇ ਜਿੰਨਾ ਨਹੀਂ ਕੋਈ ਵੀ ਨਾ ਸਮਝਾ ਸਕਦਾ। ਸਿਰ ਦੀਆਂ ਠੀਕਰੀਆਂ ਭੰਨ ਭੰਨ ਕੇ ਹਟ ਗਈ ਮੈਂ। ਇੱਕ ਘੜੀ ਚੋਂ ਦੀ ਬਣਦੀ ਆ, ਮੁੜ ਕੇ ਬਾਅਦ ਚ ਇਹਦਾ ਉਹੀ ਹਾਲ ਹੁੰਦਾ ਵਾ।
ਨਾ ਮੰਮੀ, ਇਹੋ ਜਿਹੇ ਤੁਸੀਂ ਪਰਿਵਾਰ ਦੀਆਂ ਸਾਈਡਾਂ ਪਹਿਲਾਂ ਲਈਆਂ ਹੁੰਦੀਆਂ ਨਾ, ਤੇ ਇਹ ਸਾਰਾ ਕੁਝ ਨਾ ਹੁੰਦਾ। ਅੱਜ ਉਹ ਸਾਡੇ ਘਰ ਲੜਨ ਘੁਲ ਨਾ ਹੁੰਦੇ, ਉਹ ਪਿਆਰ ਨਾਲ ਆਉਂਦੇ, ਇੱਥੇ ਫੇਰ ਘੁੰਮਣ ਫਿਰਨ ਆਉਂਦੇ।
ਸਾਈਡ ਨਹੀਂ ਪੁੱਤ ਇਹਨੇ ਲੈਣੀ, ਜਿੰਨੀਆਂ ਮਰਜ਼ੀ ਇਹਨਾਂ ਸਿਰ ਦੀਆਂ ਤੂੰ ਵੀ ਠੀਕਰੀਆਂ ਭੰਨ ਲਾ, ਮੈਂ ਤੇ ਭੰਨ ਕੇ ਸ਼ੈਤਾਨ ਹੋ ਗਈ ਆ। ਤੇ ਹੁਣ ਤੇਰੀ ਆ, ਤੂੰ ਵੇਖ ਲਾ ਕਰਕੇ।
ਉਹ ਚਲੋ ਛੱਡੋ ਦਾਦੀ, ਰੋਟੀ ਲਿਆਓ, ਮੈਨੂੰ ਭੁੱਖ ਲੱਗੀ ਆ, ਮੈਂ ਵੀ ਖਾਵਾਂ।
ਚੱਲ ਧੋ ਹੱਥ ਤੇ ਮੈਂ ਲਿਆਉਣੀ ਰੋਟੀ।
ਮੈਂ ਇਸ ਘਰ ਦੇ ਵਿੱਚ ਨਾ ਗਲਤ ਤੇ ਬੜਾ ਕੁਝ ਕੀਤਾ ਵਾ, ਪਰ ਮੈਨੂੰ ਯਕੀਨ ਆ ਵੀ ਮੈਨੂੰ ਮੇਰਾ ਪਰਿਵਾਰ ਨਾ ਇੱਕ ਨਾ ਇੱਕ ਦਿਨ ਜ਼ਰੂਰ ਮਾਫ ਕਰੂਗਾ, ਕਿਉਂਕਿ ਜੇ ਮੈਂ ਹੁਣ ਇਹਨਾਂ ਦੇ ਨਾਲ ਰਲ ਕੇ ਚੱਲੀ ਨਾ, ਤੇ ਮੇਰੇ ਨਾਲ ਵੀ ਇਹ ਨਾ ਇਦਾਂ ਦਾ ਸਲੂਕ ਨਹੀਂ ਕਰਨਗੇ ਜਿੱਦਾਂ ਦਾ ਹੁਣ ਕਰਦੇ ਆ। ਪਰ ਇਹ ਸਲੂਕ ਇਹ ਜਾਣ ਕੇ ਨਹੀਂ ਕਰਦੇ, ਮੇਰੀਆਂ ਗਲਤੀਆਂ ਦਾ ਨਤੀਜਾ ਵਾ ਜਿਹੜਾ ਮੈਂ ਇਹਨਾਂ ਦੇ ਨਾਲ ਮਾੜਾ ਚੰਗਾ ਕੰਮ ਕੀਤੇ ਆ ਨਾ, ਤੇ ਮੈਨੂੰ ਸਜ਼ਾ ਤੇ ਮਿਲਣੀ ਆ।
ਹੁਣ ਕੀ ਹੋ ਗਿਆ ਵਾ? ਹੁਣ ਕੋ ਸਕੂਟਰੀ ਖਲਾ।
ਨਹੀਂ, ਪਹਿਲਾਂ ਤਾਂ ਗੁਰਮੀਤ ਮੈਨੂੰ ਤੂੰ ਇਹ ਦੱਸ ਵੀ ਤੂੰ ਸੱਚੀ ਮੁੰਡੇ ਕੋ ਕੰਮ ਮੇਰੇ ਮਗਰੋਂ ਕਰਾਉਂਦੀ ਰਹੀ ਆ?
ਮੰਮੀ, ਕੰਮ ਕਿਵੇਂ ਕਰਾਉਣਾ ਵਾ? ਉਹ ਜਦੋਂ ਕਿਸੇ ਵੇਲੇ ਆ ਕਿਤੇ ਝਾੜੂ ਲਵਾ ਲੈਣਾ ਮਾੜਾ ਜਿਹਾ, ਤੇ ਚਾਹੇ ਉਹਨੂੰ ਕਹਿਣਾ ਕਿ ਆ ਦੋ ਭਾਂਡੇ ਆ ਉਹ ਸਾਫ਼ ਕਰ ਦੋ, ਬਸ ਆਹੋ ਕਹਿੰਦੀ ਰਹੀ, ਇਹ ਤੋਂ ਵੱਧ ਤੇ ਨਹੀਂ ਮੈਂ ਉਹਦੇ ਕੋਲ ਕਦੀ ਕੰਮ ਕਰਾਇਆ ਹੈਗਾ।
ਬੜੀ ਸੋਹਣੀ ਤੇਰੀ ਕਰਤੂਤ ਆ। ਜੇ ਮੈਂ ਚੱਲ ਨਿਆਣਾ ਛੱਡ ਕੇ ਚਲੀ ਜਾਂਦੀ ਰਹੀ ਆ, ਮੈਂ ਵੀ ਆਖਾਂ ਪਤਾ ਨਹੀਂ ਕਿਉਂ ਮੈਨੂੰ ਇੰਨੀਆਂ ਗੱਲਾਂ ਕਰਨ ਡੇ ਆ। ਮੈਂ ਉਹਨਾਂ ਕੋਲ ਗੱਲ ਨਹੀਂ ਕਰਵਾਉਣੀ। ਅੱਜ ਤੇਰੀ ਵਜ੍ਹਾ ਨਾਲ ਸਾਰਾ ਕੁਝ ਉੱਥੇ ਹੋਇਆ, ਸਾਰੀ ਤੂੰ ਕੀਤੀ ਕਤਰੀ ਖੂੰਜ ਪਾਤੀ ਆ।
ਤੇ ਮੰਮੀ ਫੇਰ ਕੀ ਆ ਜੇ ਸਿਆ ਘਰ ਦੇ ਵਿੱਚ ਜੇ ਨਿਆਣਾ ਲਾਗੇ ਕਰਾ ਹੀ ਲੈਂਦਾ ਸੌ ਕੰਮ, ਲਾਗੇ ਨਿਆਣੇ ਨੂੰ ਕਹਿ ਦਈਦਾ ਕਿ ਆਹ ਕਰ ਲਾ, ਉਹ ਕਰ ਲਾ, ਤੇ ਤੁਸੀਂ ਤੇ ਮੈਨੂੰ ਐਵੇਂ ਇੰਨੀਆਂ ਗੱਲਾਂ ਸੁਣਾਈ ਜਾਂਦੇ ਤੇ ਕੋ ਉਹਨਾਂ ਨੇ ਸੁਣਾਤੀਆਂ ਵਾ।
ਨਹੀਂ, ਤੈਨੂੰ ਪਤਾ ਵਾ ਨਿਆਣੇ ਕੋ ਕੰਮ ਕਰਾਉਣਾ ਕਿੰਨਾ ਜ਼ੁਲਮ ਹੁੰਦਾ? ਅਜੇ ਉਹ ਬੱਚਾ ਵਾ, ਅਠਾਰਾਂ ਸਾਲਾਂ ਦਾ ਨਹੀਂ ਹੋਇਆ। ਉਹ ਗੱਲ ਤੂੰ ਆਪ ਤੇ ਜੇਲ੍ਹ ਦੀ ਦਾਲ ਪੀਣੀ ਪੀਣੀ ਆ, ਨਾਲ ਮੈਨੂੰ ਵੀ ਪਿਆਲੇਂਗੀ। ਤੇ ਚੱਲ ਹੁਣ ਬਹਿ, ਤੈਨੂੰ ਤੇ ਮੈਂ ਘਰ ਜਾ ਕੇ ਦਿੰਨੀ ਪ੍ਰਸਾਦ। ਬਹਿ ਜਾ ਹੁਣ, ਵੇਖੀ ਕੀ ਜਾਨੀ ਮੇਰੇ ਵੱਲ।